ਭੰਡਾਰੇ ਦੇ ਵਿੱਚ ਅੱਜ ਤਿੰਨਾਂ ਬਲਾਕਾਂ ਦੇ ਵੱਲੋਂ, ਬਲਾਕ ਧਰਮਕੋਟ, ਬਲਾਕ ਕੋਟ ਈਸੇ ਖਾਂ, ਬਲਾਕ ਭਿੰਡਰ ਕਲਾਂ, ਤਿੰਨਾਂ ਬਲਾਕਾਂ ਦੀ ਸਾਂਝੀ ਨਾਮ ਚਰਚਾ ਜਿਹੜੀ ਹੈਗੀ ਹੈ ਇੱਕ ਭੰਡਾਰੇ ਦੇ ਰੂਪ ਵਿੱਚ ਅੱਜ ਮਨਾਈ ਗਈ ਹੈ। ਸਾਧ ਸੰਗਤ ਨੇ ਬਹੁਤ ਹੀ ਉਤਸ਼ਾਹ ਅਤੇ ਸ਼ਰਧਾ ਨਾਲ ਜਿਹਦੇ ਵਿੱਚ ਹਿੱਸਾ ਲਿਆ। ਕਵੀ ਰਾਜ ਵੀਰਾਂ ਨੇ ਖੁਸ਼ੀਆਂ ਦੇ ਸ਼ਬਦ ਗਾਏ ਹੈ, ਗ੍ਰੰਥਾਂ ਦੇ ਵਿੱਚੋਂ ਵਿਆਖਿਆ ਪੜ੍ਹ ਕੇ ਸੁਣਾਈ ਗਈ ਹੈ। ਮਾਨਵਤਾ ਭਲਾਈ ਦੇ ਕਾਰਜਾਂ ਬਾਰੇ ਸੰਗਤ ਨੂੰ ਵੱਧ ਤੋਂ ਵੱਧ ਸੁਚੇਤ ਕੀਤਾ ਗਿਆ। ਸਾਰੀ ਸਾਧ ਸੰਗਤ ਸ਼ੁਰੂ ਤੋਂ ਲੈ ਕੇ ਅਗਸਤ ਮਹੀਨੇ ਦੇ ਵਿੱਚ ਹਰ ਸਾਲ ਲੱਖਾਂ ਦੀ ਤਾਦਾਦ 'ਚ ਪੇੜ ਪੌਦੇ ਲਾਉਂਦੀ ਹੈ। ਤਾਂ ਹੁਣ ਵੀ ਅਸੀਂ ਚੌਦਾਂ ਸੌ ਬੂਟਾ ਲਗਭਗ ਜਿਹੜਾ ਕੱਲ੍ਹ ਲੈ ਕੇ ਆਏ ਹਾਂ ਔਰ ਆਉਣ ਵਾਲੇ ਕੁਛ ਹੀ ਦਿਨਾਂ ਦੇ ਵਿੱਚ ਇਹ ਸਾਰੀ ਸਾਧ ਸੰਗਤ 'ਚ ਵੰਡਿਆ ਜਾਊਗਾ ਔਰ ਪੰਦਰਾਂ ਅਗਸਤ ਦੇ ਦਿਨ ਸਾਰੀ ਸਾਡੀ ਸਾਰੀ ਸਾਧ ਸੰਗਤ ਜਿਹੜੀ ਇਹ ਬੂਟੇ ਆਪਣੀ ਥਾਂ ਪਰ ਥਾਂ ਤੇ ਲਗਾਈ ਲਗਾਇਆ ਕਰੂਗੀ।
ਹੋਰ ਵੀ ਸੰਸਥਾਵਾਂ ਨਿਰਮਲ ਜੀ ਬੂਟੇ ਲਾਉਂਦੀਆਂ ਹੈਗੀਆਂ, ਕੀ ਤੁਹਾਡੀ ਸਾਧ ਸੰਗਤ ਜਿਹੜੀ ਹੈਗੀ ਹੈ ਬੂਟਿਆਂ ਨੂੰ ਪਾਲਦੀ ਵੀ ਹੈ ਬਾਅਦ ਦੇ ਵਿੱਚ?
ਹਾਂਜੀ, ਲਗਾ ਦੇਣਾ ਤੇ ਇੱਕ ਬਹੁਤ ਵੱਡੀ ਗੱਲ ਹੈ, ਬਹੁਤ ਵਧੀਆ ਗੱਲ ਹੈ ਵੀ ਸੰਸਥਾਵਾਂ ਬਹੁਤ ਅੱਜ ਕੱਲ੍ਹ ਜਾਗਰੂਕ ਹੋਈਆਂ। ਮੌਸਮ ਜਿਸ ਤਰ੍ਹਾਂ ਪਿਛਲੇ ਸਾਲਾਂ ਤੋਂ ਕੁਛ ਜ਼ਿਆਦਾ ਗਰਮੀ ਵਧੀ ਹੈ ਸੰਸਾਰ ਦੇ ਵਿੱਚ, ਗਲੋਬਲ ਵਾਰਮਿੰਗ ਦਾ ਜੋ ਚੱਲ ਰਿਹਾ ਸੈਸ਼ਨ, ਤੇ ਐਰਕੀ ਵੀ ਗਰਮੀ ਨੇ ਬਹੁਤ ਵੱਢ ਕੱਢੇ ਆ, ਤੇ ਇਸ ਕਰਕੇ ਪੰਚਾਇਤੀ ਤੌਰ ਤੇ ਲੋਕਾਂ ਦੇ ਵਿੱਚ ਵੀ ਕਾਫੀ ਜਾਗਰੂਕਤਾ ਆਈ ਹੈ। ਬਹੁਤ ਪੰਚਾਇਤਾਂ ਆਪਣੇ ਲੈਵਲ ਤੇ ਵੀ ਪੇੜ ਪੌਦੇ ਲਾਉਣ ਦੀ ਕੋਸ਼ਿਸ਼ ਕਰ ਰਹੀਆਂ, ਲੇਕਿਨ ਡੇਰਾ ਸੱਚਾ ਸੌਦਾ ਤਾਂ ਕਾਫੀ ਚਿਰ ਪਹਿਲਾਂ ਤੋਂ ਹੀ ਜਿਹੜਾ ਹੈਗਾ ਇਸ ਮੁਹਿੰਮ ਦੇ ਵਿੱਚ ਅਗਰਣੀ ਰਿਹਾ। ਵਰਲਡ ਰਿਕਾਰਡ ਵੀ ਬਣਿਆ ਡੇਰਾ ਸੱਚਾ ਸੌਦਾ ਦੇ। ਇੱਕ ਦਿਨ ਦੇ ਅੱਠ ਘੰਟੇ ਦੇ ਵਿੱਚ ਮੇਰੇ ਖਿਆਲ ਹੈ ਵੀ ਕਰੀਬ ਬਹੱਤਰ ਲੱਖ ਸਾਧ ਸੰਗਤ ਨੇ ਜੋ ਪੌਦੇ ਲਾਏ ਸੀ ਅੱਠ ਘੰਟੇ ਦੇ ਰਿਕਾਰਡ ਸਮੇਂ 'ਚ, ਉਹ ਇੱਕ ਵਰਲਡ ਰਿਕਾਰਡ ਬਣਿਆ ਡੇਰਾ ਸੱਚਾ ਸੌਦਾ ਦੀ ਤਰਫੋਂ।
ਗੱਲ ਪਾਲਣ ਦੀ ਹੋਈ ਹੈ ਵੀ ਬੂਟੇ ਜਿਹੜੀ ਹੈਗੀ ਸਾਧ ਸੰਗਤ ਪਾਲਦੀ ਹੈ ਜੀ, ਬਾਅਦ ਦੇ ਵਿੱਚ ਪਾਣੀ ਵਗੈਰਾ ਪਾਉਂਦੇ ਆ।
ਹਾਂਜੀ, ਬੂਟੇ ਲਾਏ ਜਾਂਦੇ ਔਰ ਦੋ ਸਾਲ ਤੱਕ ਸਾਡੀ ਸਾਧ ਸੰਗਤ ਉਹਨਾਂ ਦੀ ਸੰਭਾਲ ਵੀ ਕਰਦੀ ਹੈ। ਆਮ ਤੌਰ ਤੇ ਜਿਹੜੀਆਂ ਸੰਸਥਾਵਾਂ ਬੂਟੇ ਲਾਉਂਦੀਆਂ ਜਾਂ ਕੋਈ ਹੋਰ ਬੂਟੇ ਲਾਉਂਦੇ ਆ, ਪਰ ਲਾ ਕੇ ਛੱਡ ਜਾਂਦੇ ਆ, ਫੋਟੋ ਵੀਡੀਓ ਵਗੈਰਾ ਤੱਕ ਸੀਮਤ ਕਈ ਵਾਰੀ ਰਹਿ ਜਾਂਦੀਆਂ ਚੀਜ਼ਾਂ। ਪਰ ਸਾਡੀ ਸਾਧ ਸੰਗਤ ਦੀ ਇਹ ਖਾਸੀਅਤ ਹੈ, ਸਾਨੂੰ ਸਾਡੇ ਗੁਰੂ ਜੀ ਵੱਲੋਂ ਹਦਾਇਤ ਹੈ ਕਿ ਬੇਟਾ ਜਿੱਥੇ ਵੀ ਬੂਟੇ ਲਾਉਣੇ ਆ ਉਹਨਾਂ ਦੀ ਘੱਟ ਤੋਂ ਘੱਟ ਦੋ ਸਾਲ ਤੱਕ ਸੰਭਾਲ ਜ਼ਰੂਰ ਕਰਨੀ ਹੁੰਦੀ ਆ, ਜਿੰਨਾ ਚਿਰ ਉਹ ਬੂਟੇ ਆਪਣੇ ਪੈਰਾਂ ਤੇ ਨਾ ਖੜ੍ਹੇ ਹੋਣ। ਤਾਂ ਸਾਡੀ ਸਾਧ ਸੰਗਤ ਵੀ ਇਸ ਵੱਲ ਪੂਰੀ ਸੁਚੇਤ ਹੈ ਤੇ ਪੂਰੇ ਧਿਆਨ ਨਾਲ ਉਹਨਾਂ ਦੇ ਬੂਟਿਆਂ ਦੀ ਪਾਲਣਾ ਵੀ ਕਰਦੀ ਹੈ।
ਜੋ ਸਾਧ ਸੰਗਤ ਜਾਂ ਆਮ ਲੋਕ ਤੁਹਾਨੂੰ ਘਰਾਂ 'ਚ ਸੁਣ ਰਹੇ ਆ ਜੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਬਰਸਾਤਾਂ ਦਾ ਸੀਜ਼ਨ ਚੱਲਣ ਵਾਲਾ ਹੈਗਾ ਔਰ ਇਹਨਾਂ ਦਿਨਾਂ ਦੇ ਵਿੱਚ ਬੂਟੇ ਬਹੁਤ ਵੱਡੀ ਗਿਣਤੀ 'ਚ ਲੱਗਦੇ, ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਇਹ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ, ਸਾਡੇ ਸਾਰੇ ਸਮਾਜ ਦਾ ਹੀ ਫਰਜ਼ ਬਣਦਾ। ਜਿਸ ਤਰ੍ਹਾਂ ਗਲੋਬਲ ਵਾਰਮਿੰਗ ਦੇ ਪ੍ਰਤੀ ਹੁਣ ਦੁਨੀਆ ਸੁਚੇਤ ਹੋ ਰਹੀ ਹੈ, ਪੇੜ ਪੌਦੇ ਬਹੁਤ ਘੱਟ ਗਏ ਆ, ਗਰਮੀ ਵੱਧ ਰਹੀ ਹੈ, ਦਿਨੋਂ ਦਿਨ ਧਰਤੀ ਦਾ ਤਾਪਮਾਨ ਜਿਹੜਾ ਵੱਧ ਰਿਹਾ, ਤਾਂ ਇਹ ਜ਼ਰੂਰੀ ਹੈ ਕਿ ਪੇੜ ਪੌਦੇ ਲਾਏ ਜਾਣ, ਇਹਨਾਂ ਦੀ ਸੇਵਾ ਸੰਭਾਲ ਕੀਤੀ ਜਾਵੇ, ਤਾਂ ਹੀ ਅਸੀਂ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ, ਸਾਡੀਆਂ ਬੱਚੇ ਆ, ਉਹਨਾਂ ਉਹਨਾਂ ਨੂੰ ਅਸੀਂ ਆਕਸੀਜਨ ਜਿਹੜੀ ਹੈ ਮੁਹੱਈਆ ਕਰਵਾ ਸਕਾਂਗੇ। ਤੇ ਪੇੜ ਪੌਦੇ ਨਹੀਂ ਲਾਵਾਂਗੇ ਤਾਂ ਇਸ ਤਰ੍ਹਾਂ ਗਰਮੀ ਵੱਧਦੀ ਜਾਊਗੀ। ਬਾਰਿਸ਼ ਦੀ ਅਸੀਂ ਆਸ ਨਹੀਂ ਰੱਖਦੇ ਕਿ ਹੁਣ ਕਿ ਐਰਕੀ ਤੁਸੀਂ ਦੇਖ ਲਓ ਵੀ ਬਾਰਿਸ਼ ਕਿੰਨੀ ਘੱਟ ਹੋਈ ਹੈ, ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਵੀ ਪਝੱਤਰ ਪਰਸੈਂਟ ਬਾਰਿਸ਼ ਘੱਟ ਹੋਈ ਹੈ ਪੰਜਾਬ 'ਚ। ਤਾਂ ਬੁਰਾ ਹਾਲ ਹੈ ਲੋਕਾਂ ਦਾ ਗਰਮੀ ਦੇ ਨਾਲ ਵੀ। ਤੇ ਆਉਣ ਵਾਲੇ ਸਮੇਂ ਦੇ ਅਸੀਂ ਉਸ ਪਾਸੇ ਨਹੀਂ ਸੁਚੇਤ ਹੋਵਾਂਗੇ। ਇਹ ਬੂਟੇ ਲਾਉਣ ਦੀ ਜਿਹੜੀ ਮੁਹਿੰਮ ਹੈ, ਇਹਨੂੰ ਵੱਧ ਤੋਂ ਵੱਧ ਜ਼ਿਆਦਾ ਤੋਂ ਜ਼ਿਆਦਾ ਅਪਣਾਉਣਾ ਚਾਹੀਦਾ, ਨਹੀਂ ਤਾਂ ਫਿਰ ਰਿਜ਼ਲਟ ਭੁਗਤਣ ਲਈ ਤਿਆਰ ਰਹਿਣਾ ਚਾਹੀਦਾ। ਗਰਮੀ ਦਿਨੋਂ ਦਿਨ ਵਧੂਗੀ ਔਰ ਜਿਹੜੀ ਆਕਸੀਜਨ ਇਹਦਾ ਵੀ ਲੈਵਲ ਘਟੂਗਾ। ਸਾਡੀ ਜਿਹੜੀ ਜਨਰੇਸ਼ਨ ਹੈ ਨਵੀਂ, ਉਹਨਾਂ 'ਤੇ ਇਸ ਚੀਜ਼ ਦਾ ਬਹੁਤ ਅਸਰ ਪਊਗਾ। ਆਉਣ ਵਾਲੇ ਕੁਛ ਹੀ ਸਾਲਾਂ ਦੇ ਵਿੱਚ ਸਾਨੂੰ ਇਹਦੇ ਰਿਜ਼ਲਟ ਜਿਹੜੇ ਉਹ ਮਾੜੇ ਦੇਖਣ ਨੂੰ ਮਿਲਣਗੇ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ।
ਬਾਈ ਜੀ, ਕੀ ਨਾਮ ਤੁਹਾਡਾ?
ਸੰਜੀਵ ਕੁਮਾਰ ਬਾਈ ਜੀ ਨਾਮ।
ਅ, ਸੰਜੀਵ ਜੀ, ਅ, ਕਿਹੜੇ ਤੁਸੀਂ ਇਸ ਤੇ ਹੈਗੇ ਹੋ, ਪੋਸਟ ਤੇ?
ਮੇਰੇ ਮੇਰੇ ਕੋਲ ਡਿਊਟੀ ਹੈ ਜੀ ਡੇਰਾ ਸੱਚਾ ਸੌਦਾ ਮਾਨਵਤਾ ਭਲਾਈ ਕੇਂਦਰ ਧਰਮਕੋਟ ਔਰ ਧਰਮਕੋਟ ਬਲਾਕ ਦਾ ਹੀ ਬਲਾਕ ਪ੍ਰੇਮੀ ਸੇਵਕ ਹਾਂ ਜੀ ਮੈਂ।
ਅੱਜ ਜੋ ਇੱਥੇ ਅ, ਨਾਮ ਚਰਚਾ ਹੋਈ ਹੈ ਜੀ, ਉਹਦੇ ਵਿੱਚ ਕਿੰਨੀ ਕੁ ਵੱਡੀ ਗਿਣਤੀ 'ਚ ਸਾਧ ਸੰਗਤ ਪਹੁੰਚੀ ਹੈ?
ਅੱਜ ਬਹੁਤ ਜ਼ਿਆਦਾ ਪਿਤਾ ਜੀ ਦੀ ਰਹਿਮਤ ਹੋਈ, ਬਹੁਤ ਵੱਡੀ ਸ- ਗਿਣਤੀ ਦੇ ਸਾਧ ਸੰਗਤ ਆਈ। ਹਜੂਰ ਮਹਾਰਾਜ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ, ਜੋ ਸਾਡੇ ਪ੍ਰੇਰਨਾ ਸਰੋਤ ਹੈ, ਉਹਨਾਂ ਦਾ ਇਸ ਜਨਮ ਮਹੀਨਾ ਜਨਮ ਦਿਨ ਮਨਾਇਆ ਗਿਆ। ਇਹ ਜੋ ਜਨਮ ਦਿਨ ਹੈ, ਅੱਜ ਡੇਰਾ ਸੱਚਾ ਸੌਦਾ ਮਾਨਵਤਾ ਭਲਾਈ ਕੇਂਦਰ ਧਰਮਕੋਟ ਵਿਖੇ ਤਿੰਨ ਬਲਾਕ, ਜੋ ਸਾਡੇ ਪਹਿਲਾਂ ਧਰਮਕੋਟ ਬਲਾਕ ਸੀ, ਉਹਦੇ ਵਿੱਚੋਂ ਬਲਾਕ ਭਿੰਡਰ ਕਲਾਂ ਔਰ ਬਲਾਕ ਕੋਟ ਈਸੇ ਖਾਂ ਦੀ ਔਰ ਬਲਾਕ ਧਰਮਕੋਟ ਦੀ ਇਹ ਸਾਂਝੀ ਨਾਮ ਚਰਚਾ ਹੋਈ ਅੱਜ ਡੇਰਾ ਸੱਚਾ ਸੌਦਾ ਮਾਨਵਤਾ ਭਲਾਈ ਕੇਂਦਰ ਧਰਮਕੋਟ ਵਿਖੇ ਜੀ।
ਕਿਸ ਤਰ੍ਹਾਂ ਇਹ ਅਗਸਤ ਮਹੀਨਾ ਵਿਸ਼ੇਸ਼ ਮਹੱਤਤਾ ਰੱਖਦਾ ਹੈ ਡੇਰਾ ਸੱਚਾ ਸੌਦਾ ਦੇ ਇਤਿਹਾਸ ਵਿੱਚ?
ਮਹੱਤਤਾ ਬਹੁਤ ਵੱਡੀ ਹੈ ਜੀ। ਅੱਜ ਸਾਡੇ ਪੂਜਯ ਰਹਿਬਰ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਸਿੰਘ ਜੀ ਇੰਸਾਂ ਇਸ ਮਹੀਨੇ ਦੇ ਵਿੱਚ ਅਵਤਾਰ ਧਾਰਨ ਕੀਤਾ ਪੰਦਰਾਂ ਅਗਸਤ ਤਾਂ ਉੱਨੀ ਸੌ ਸਤਾਹਠ ਦੇ ਵਿੱਚ ਇਸ ਧਰਤੀ ਤੇ ਆਏ। ਇਹ ਮਹੀਨਾ ਅਸੀਂ ਬਹੁਤ ਹੀ ਪਵਿੱਤਰ ਮਾਨਵਤਾ ਭਲਾਈ ਦੇ ਕੰਮ ਕਰਕੇ ਮਨਾਉਂਦੇ ਹਾਂ, ਲੋੜਵੰਦਾਂ ਦੀ ਮਦਦ ਕਰਦੇ ਹਾਂ, ਬਲੱਡ ਦਾਨ ਦੇਣਾ ਜਾਂ ਹੋਰ ਬੂਟੇ ਲਗਾਉਣੇ, ਇਸ ਤਰ੍ਹਾਂ ਦੇ ਅਸੀਂ ਬਹੁਤ ਕੰਮ ਕਰਦੇ ਹਾਂ ਜੀ ਇਸ ਮਹੀਨੇ ਦਾ।
ਹੋਰ ਵੀ ਬੂਟੇ ਸੰਸਥਾਵਾਂ ਬਹੁਤ ਲਗਾਉਂਦੀਆਂ ਹੈਗੀਆਂ, ਕੀ ਸ- ਤੁਹਾਡੀ ਸਾਧ ਸੰਗਤ ਜਿਹੜੀ ਹੈਗੀ ਬਾਅਦ ਦੇ ਵਿੱਚ ਉਹਨਾਂ ਬੂਟਿਆਂ ਨੂੰ ਪਾਲਦੀ ਨਹੀਂ ਹੈ?
ਬਿਲਕੁਲ ਜੀ, ਜਿੰਨਾ ਵੀ ਅਸੀਂ ਆਪਦੇ ਬੱਚਿਆਂ ਤਰ੍ਹਾਂ ਬੂਟਿਆਂ ਨੂੰ ਪਾਲਦੇ ਹਾਂ, ਉਹਨਾਂ ਦੀ ਰੱਖ ਪਾਲਣਾ ਕਰਦੇ ਹਾਂ, ਪੂਰੀ ਸਾਧ ਸੰਗਤ ਇਸ 'ਤੇ ਅਮਲ ਕਰਦੀ ਹੈ, ਕਿਉਂਕਿ ਹਜ਼ੂਰ ਪਿਤਾ ਜੀ ਦੇ ਵਚਨ ਵੀ ਹਨ, ਜੋ ਤੁਸੀਂ ਬੂਟੇ ਲਗਾਉਣੇ ਹੈ ਤਾਂ ਉਹਨਾਂ ਨੂੰ ਪਿੱਛੇ ਉਹਦਾ ਧਿਆਨ ਵੀ ਜ਼ਰੂਰ ਰੱਖਿਆ ਕਰੋ।
ਕਿੰਨਾ ਕੁ ਤੁਹਾਨੂੰ ਜਿਹੜੀ ਹੈਗੀ ਖੁਸ਼ੀ ਮਿਲਦੀ ਹੈ ਇਹ ਮਾਨਵਤਾ ਭਲਾਈ ਦਾ ਕਾਰਜ ਕਰਕੇ?
ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ ਜੀ ਮਾਨਵਤਾ ਭਲਾਈ ਦੇ ਕੰਮ ਕਰਕੇ, ਕਿਉਂਕਿ ਜੇ ਅਸੀਂ ਪੰਦਰਾਂ ਅਗਸਤ ਦੇ ਬੂਟੇ ਵੀ ਲਾਉਂਦੇ ਹਾਂ ਜਾਂ ਕਿਸੇ ਦਿਨ ਵੀ ਅਸੀਂ ਬੂਟੇ ਰੱਖ ਲਾਉਂਦੇ ਹਾਂ, ਤਾਂ ਆਉਣ ਵਾਲੀਆਂ ਪੀੜ੍ਹੀਆਂ, ਹਜ਼ੂਰ ਪਿਤਾ ਜੀ ਦੇ ਵਚਨ ਆ ਵੀ ਇਹਦੇ ਵਿੱਚ ਸੁੱਖ ਲੈਣਗੀਆਂ। ਆਕਸੀਜਨ ਦੀ ਜੋ ਕਮੀ ਹੋ ਰਹੀ ਹੈ, ਪੇੜ ਥਾਂ ਥਾਂ ਕੱਟੇ ਜਾ ਰਹੇ ਆ, ਜੰਗਲ ਕੱਟੇ ਜਾ ਰਹੇ ਆ, ਹਜ਼ੂਰ ਪਿਤਾ ਜੀ ਦੇ ਵਚਨ ਹੈ ਕਿ ਇੱਕ ਮੈਂਬਰ ਇੱਕ ਸਾਲ ਦੇ ਵਿੱਚ ਘੱਟੋ ਘੱਟ ਬਾਰਾਂ ਬੂਟੇ ਜ਼ਰੂਰ ਲਾਏ ਜਾਣ।
ਅੱਜ ਅਸੀਂ ਦੇਖਿਆ ਬਹੁਤ ਵੱਡੀ ਗਿਣਤੀ ਦੇ ਵਿੱਚ, ਚਾਹੇ ਗਰਮੀ ਜ਼ਿਆਦਾ ਸੀਗੀ ਫਿਰ ਵੀ ਬਹੁਤ ਸਾਧ ਸੰਗਤ ਪਹੁੰਚੀ। ਕੀ ਕਾਰਨ ਸੀਗਾ ਅੱਜ ਦਾ ਔਰ ਕਿਸ ਤਰ੍ਹਾਂ ਦੇ ਪ੍ਰਬੰਧ ਸੀ ਇੱਥੇ?
ਬਹੁਤ ਜ਼ਿਆਦਾ ਵਧੀਆ ਪ੍ਰਬੰਧ ਸੀ ਜੀ। ਇੰਨੀ ਭਾਰੀ ਗਰਮੀ ਹੋਣ ਦੇ ਬਾਵਜੂਦ ਵੀ ਹਜ਼ੂਰ ਪਿਤਾ ਜੀ ਦੇ ਜਨਮ ਦਿਨ ਮਨਾਉਣ ਵਾਸਤੇ, ਜਨਮ ਮਹੀਨਾ ਮਨਾਉਣ ਵਾਸਤੇ ਬਲਾਕ ਦੀ ਸਾਧ ਸੰਗਤ ਪਹੁੰਚੀ। ਇਸ ਦਾ ਜਿੰਨਾ ਵੀ ਗੁਣਗਾਨ ਕੀਤਾ ਜਾਵੇ, ਉਹ ਸੱਚੇ ਸਤਿਗੁਰ ਦਾ ਸਾਨੂੰ ਸੱਚੇ ਰਾਹ 'ਤੇ ਪਾਇਆ। ਘਰਾਂ ਦੇ ਵਿੱਚੋਂ ਨਸ਼ਿਆਂ, ਬੁਰਾਈਆਂ ਔਰ ਹੋਰ ਜਿਹੜੇ ਅਸੀਂ ਬੁਰੇ ਕਰਮ ਕਰਦੇ ਸੀ, ਉਹਨਾਂ ਤੋਂ ਸਾਨੂੰ ਸੱਚੇ ਸਤਿਗੁਰ ਨੇ ਬਚਾਇਆ। ਇਹ ਸੱਚੇ ਸਤਿਗੁਰ ਦਾ ਅਸੀਂ ਜਨਮ ਮਹੀਨਾ ਬੜੇ ਖੁਸ਼ੀਆਂ ਨਾਲ ਮਨਾਉਂਦੇ ਹਾਂ ਜੀ।
ਬਹੁਤ ਬਹੁਤ ਮਿਹਰਬਾਨੀ ਬਾਬੂ, ਧੰਨਵਾਦ।
ਧੰਨ ਧੰਨ ਸਤਿਗੁਰ ਤੇਰਾ ਆਸਰਾ।
मालिक की साजनबाजी प्यारी साध संगत जी, अभी आपने शब्द में सुना, प्रेम लगाना बड़ा आसान है, लेकिन ओढ़ निभाना उतना ही मुश्किल है। प्रेम लगाने में इंसान के अच्छे संस्कार, निरंतर सत्संग सुनना और मालिक की दया में रहमत होती है तो इंसान प्रेम के रास्ते कदम रख लेता है। उसे लगता है कि ये तो मखमल का बिस्तर है, फूलों का रास्ता है, बड़ी खुशबू है, चारों तरफ महक ही महक है, क्या हर्ज है। लेकिन जैसे कदम आगे बढ़ाता है, सबसे बड़ा दुश्मन मन, वो ऐसे त्रिशूल, ऐसे कांटे रास्ते में बो देता है। इंसान को जब वो लगते हैं तो वो तड़फता है, बेचैन होता है, कहराता है कि ऐसा ये क्या हो रहा है। सोचा तो मैंने मखमल का गद्दा था, बिस्तर था, यहाँ तो बात ही कुछ और है, या तो बिरहा के कांटों में भी सोना पड़ता है। ये तो बड़ी अजीबोगरीब बात है, ये कैसा प्यार है। फिर दुनिया के ताने, उलाहने, काम वासना, क्रोध, लोभ, मोह, अहंकार, मन, माया, ऐसी भयानक रुकावटें जैसे कोई आग का समुंदर हो, ऐसे ऐसे पहाड़ जहां पे फिसलने का डर हो।
ऐसा खतरनाक रास्ता कैसे तय किया जाए? क्योंकि ये सारे रास्ते मन, माया और काल बनाता है और इंसान अंदर से हिल जाता है। जो मन की बात में विश्वास करते रहते हैं और अपने जरा से सुख को भी छोड़ने को तैयार नहीं होते, जबकि प्रेम का मार्ग, गम दुख दर्द अगर लेके भी आप किसी को सुख पहुंचा सकते हैं तो मालिक की निगाह में आप महान हैं।
ਬਾਪੂ ਮੱਘਰ ਸਿੰਘ ਜੀ ਦੇ ਘਰ ਨੂਰ ਛਾ ਗਿਆ। ਉਹ ਪਿਤਾ ਗੁਰਮੀਤ ਜਿਹਾ ਆਇਆ ਨਾ ਕੋਈ ਆਉਣਾ ਜੱਗ ਉੱਤੇ। ਉਹ ਧੰਨ ਸ਼ਾਹ ਸਤਨਾਮ ਜੀ ਗੱਲਾਂ ਰੱਬ ਨਾ ਕਰਾ ਗਿਆ। ਧੰਨ ਧੰਨ ਸਤਿਗੁਰੂ ਜੀ ਤੇਰਾ। ਉਹ ਸੰਤ ਹੁੰਦੇ ਨੇ ਜੀ ਪਰ ਉਪਕਾਰੀ, ਭਲਾ ਕਰਨ ਸਾਰੇ ਜੱਗ ਦਾ। ਸੰਤ ਹੁੰਦੇ ਨੇ ਜੀ ਪਰ ਉਪਕਾਰੀ, ਭਲਾ ਕਰਨ ਸਾਰੇ ਜੱਗ ਦਾ। ਸੰਤ ਹੁੰਦੇ ਨੇ ਜੀ ਪਰ ਉਪਕਾਰੀ, ਭਲਾ ਕਰਨ ਸਾਰੇ ਜੱਗ ਦਾ। ਮਨਾ ਲੋ ਜੱਗ ਤੇ ਅੱਜ ਪੰਦਰਾਂ ਅਗਸਤ ਹੈ ਆਈ, ਖੁਸ਼ੀਆਂ ਮਨਾ ਲੋ ਜੱਗ ਤੇ ਮੇਰੇ ਪੰਦਰਾਂ ਅਗਸਤ ਹੈ ਆਈ, ਖੁਸ਼ੀਆਂ ਮਨਾ ਲੋ ਦਿਹਾੜੇ ਆ ਗਏ, ਖੁਸ਼ੀਆਂ ਜਾਣ ਮਨਾਈਆਂ। ਕੁਲ ਮਾਲਿਕ ਅਜ ਆਪ ਪਧਾਰੇ, ਜਗ ਹੋਈਆਂ ਰੁਸ਼ਨਾਈਆਂ। ਕੁਲ ਮਾਲਿਕ ਅਜ ਆਪ ਪਧਾਰੇ, ਜਗ ਹੋਈਆਂ ਰੁਸ਼ਨਾਈਆਂ। ਚਾਰੇ ਪਾਸੇ ਢੋਲ ਨਗਾਰੇ, ਵੱਜਦੀਆਂ ਵੀ ਸ਼ਰਨਾਈਆਂ। ਸਤਿਗੁਰ ਆਉਣ ਦੀਆਂ ਲੱਖ ਲੱਖ ਹੋਣ ਵਧਾਈਆਂ। ਸਤਿਗੁਰ ਆਉਣ ਦੀਆਂ ਲੱਖ ਲੱਖ ਹੋਣ ਵਧਾਈਆਂ। ਸਤਿਗੁਰ ਆਉਣ ਦੀਆਂ ਲੱਖ ਲੱਖ ਹੋਣ ਵਧਾਈਆਂ। ਸਤਿਗੁਰ ਆਉਣ ਦੀਆਂ। ਆਓ ਸਾਰੇ ਰਲ ਮਿਲ ਆਪਾਂ ਗਿੱਧੇ ਭੰਗੜੇ ਪਾਈਏ, ਇੱਕ ਦੂਜੇ ਨੂੰ ਦਿਓ ਵਧਾਈਆਂ, ਇੱਕ ਦੂਜੇ ਨੂੰ ਦਿਓ ਵਧਾਈਆਂ। ਰੱਜ ਕੇ ਖੁਸ਼ੀ ਮਨਾਈਏ ਜਨਮ ਦਿਨ ਸਤਿਗੁਰ ਦਾ। ਰਲ ਕੇ ਆਪਾਂ ਮਨਾਈਏ ਜਨਮ ਦਿਨ ਸਤਿਗੁਰ ਦਾ। ਰਲ ਕੇ ਆਪਾਂ ਮਨਾਈਏ ਜਨਮ ਦਿਨ ਸਤਿਗੁਰ ਦਾ। ਰਲ ਕੇ ਆਪਾਂ ਮਨਾਈਏ ਜਨਮ ਦਿਨ ਸਤਿਗੁਰ ਦਾ।
ਚਾਂਦੀ ਦਾ ਤੰਦੂਰ ਬਣਾਇਆ, ਚਾਂਦੀ ਦਾ ਤੰਦੂਰ ਬਣਾਇਆ, ਸੋਨਾ ਬਾਬਾ ਤਾਇਆ। ਵਾਏ ਅਟਰ ਬਟ ਦੇ ਲੱਡੂ ਵੱਟ ਕੇ, ਅਟਰ ਬਟ ਦੇ ਲੱਡੂ ਵੱਟ ਕੇ ਨਾਮ ਦਾ ਧੂਣਾ ਲਾਇਆ। ਦੋ ਜਗਵਾਲੀ ਦਾ ਜਨਮ ਦਿਹਾੜਾ ਆਇਆ, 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 ਦੋ ਜਗਵਾਲੀ ਦਾ। ਸਤਿਗੁਰ ਮੇਰੇ ਸੱਚੇ ਪਾਤਸ਼ਾਹ ਤੇਰੀ ਸ਼ਾਨ ਨਿਰਾਲੀ, ਓਏ ਉੱਚਾ ਕੱਦ ਰੂਹਾਨੀ ਬਾਡੀ। ਸਤਿਗੁਰ ਮੇਰੇ ਸੱਚੇ ਪਾਤਸ਼ਾਹ ਤੇਰੀ ਸ਼ਾਨ ਨਿਰਾਲੀ, ਉੱਚਾ ਕੱਦ ਰੂਹਾਨੀ ਬਾਡੀ, ਤੁਰਦੇ ਕਾਲੀ ਕਾਲੀ, ਜੋ ਰੂਹ ਤੇਰੇ ਦਰਸ਼ਨ ਕਰਦੀ ਉਹ ਹੈ ਕਰਮਾਂ ਵਾਲੀ। ਵਿਛੜੇ ਮਿਲਣ ਨੂੰ ਆਗੇ ਤੋਂ ਜਗਵਾਲੀ, ਵਿਛੜੇ ਮਿਲਣ ਨੂੰ ਆਗੇ ਤੋਂ ਜਗਵਾਲੀ, ਵਿਛੜੇ ਮਿਲਣ ਨੂੰ ਆਗੇ ਤੋਂ ਜਗਵਾਲੀ, ਵਿਛੜੇ ਮਿਲਣ। ਮੇਰੇ ਪਿਤਾ ਨੇ ਚਾਨਣ ਕਰਿਆ, ਵੇੜਾ ਖੁਸ਼ੀਆਂ ਦੇ ਨਾਲ ਭਰਿਆ। ਮੇਰੇ ਪਿਤਾ ਨੇ ਚਾਨਣ ਕਰਿਆ, ਵੇੜਾ ਖੁਸ਼ੀਆਂ ਦੇ ਨਾਲ ਭਰਿਆ। ਸਾਰੇ ਨੱਚਦੇ ਨੇ ਅੱਜ ਬੰਨ ਬੰਨ ਟੋਲੀਆਂ, ਅੱਜ ਖੁਸ਼ੀਆਂ ਦੇ, ਅੱਜ ਖੁਸ਼ੀਆਂ ਦੇ ਵਿੱਚ ਪ੍ਰੇਮੀ ਪਾਉਂਦਾ ਬੋਲੀਆਂ। ਅੱਜ ਖੁਸ਼ੀਆਂ ਦੇ, ਅੱਜ ਖੁਸ਼ੀਆਂ ਦੇ ਵਿੱਚ ਪ੍ਰੇਮੀ ਪਾਉਂਦੇ ਬੋਲੀਆਂ। ਅੱਜ ਖੁਸ਼ੀਆਂ ਦੇ, ਅੱਜ ਖੁਸ਼ੀਆਂ ਦੇ ਵਿੱਚ ਪ੍ਰੇਮੀ ਪਾਉਂਦੇ ਬੋਲੀਆਂ। ਅੱਜ ਖੁਸ਼ੀਆਂ ਦੇ। ਆਪੇ ਵਿੱਚ ਮਿੱਠਾ ਬੋਲੋ, ਗੁਰੂ ਮੇਰੇ ਦਾ ਕਹਿਣਾ, ਕੌੜਾ ਬੋਲ ਕਿਸੇ ਨੂੰ ਸਤਾਉਣਾ, ਬੇੜੀ ਚ ਵੱਟੇ ਪਾਉਣਾ, ਹਰ ਦਿਲ ਦੇ ਵਿੱਚ ਮਾਲਕ ਰਹਿੰਦਾ, ਦਿਲ ਨਾ ਕਿਸੇ ਦਾ ਦੁਖਾਉਣਾ। ਸਤਿਗੁਰ ਬਚਨਾਂ ਤੇ ਪਲ ਪਲ ਅਮਲ ਕਮਾਉਣਾ, ਸਤਿਗੁਰ ਬਚਨਾਂ ਤੇ ਪਲ ਪਲ ਅਮਲ ਕਮਾਉਣਾ, ਸਤਿਗੁਰ ਬਚਨਾਂ ਤੇ ਪਲ ਪਲ ਅਮਲ ਕਮਾਉਣਾ, ਸਤਿਗੁਰ ਬਚਨਾਂ ਤੇ। ਕਿਤੇ ਆਉਣ ਨੇਰੀਆਂ, ਕਿਤੇ ਜਾਣ ਨੇਰੀਆਂ, ਕਿਤੇ ਆਉਣ ਨੇਰੀਆਂ, ਕਿਤੇ ਜਾਣ ਨੇਰੀਆਂ, ਸਾਰੀ ਸੰਗ ਤੇ ਪਿਤਾ ਜੀ ਹੈ ਮੇਰਾ ਤੇਰੀਆਂ, ਸਾਰੀ ਸੰਗ ਤੇ ਪਿਤਾ ਜੀ ਹੈ ਮੇਰਾ ਤੇਰੀਆਂ, ਸਾਰੀ ਸੰਗ ਤੇ ਪਿਤਾ ਜੀ ਹੈ ਮੇਰਾ ਤੇਰੀਆਂ। ਉਹ ਕੁਲ ਮਾਲਕ ਦਾ ਜਨਮ ਦਿਹਾੜਾ, ਸੁੰਦਰ ਬੜੇ ਨਜ਼ਾਰੇ। ਕੁਲ ਮਾਲਕ ਦਾ ਜਨਮ ਦਿਹਾੜਾ, ਸੁੰਦਰ ਬੜੇ ਨਜ਼ਾਰੇ। ਫੁੱਲਾਂ ਲੱਗੇ ਗੇਟ ਗੁਫਾ ਦੇ ਜਿਉਂ ਸਰੋਂ ਦੇ ਕਿਆਰੇ, ਲਾਪੂ ਲੜੀਆਂ ਇਉਂ ਚਮਕਦੇ ਜਿਉਂ ਅੰਬਰ ਦੇ ਤਾਰੇ। ਦੁਨੀਆ ਤਾਰਨ ਨੂੰ ਆਗੇ ਤਾਰਨ ਹਾਰੇ, ਦੁਨੀਆ ਤਾਰਨ ਨੂੰ ਆਗੇ ਤਾਰਨ ਹਾਰੇ, ਦੁਨੀਆ ਤਾਰਨ ਨੂੰ ਆਗੇ ਤਾਰਨ ਹਾਰੇ।
सतगुरु तेरा ही आसरा। धन धन सतगुरु तेरा ही आसरा। धन धन सतगुरु तेरा ही आसरा। सतगुरु तेरा ही आसरा। धन धन सतगुरु तेरा ही आसरा। धन धन सतगुरु तेरा ही आसरा। सतगुरु तेरा ही आसरा। धन धन सतगुरु तेरा ही आसरा। धन धन सतगुरु तेरा ही आसरा। सतगुरु तेरा ही आसरा। धन धन सत्य।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।